ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ ਚੈਨਲ Rana Sandhu yaar punjabi ਸਾਡਾ YouTube channel ਹੈ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਦੱਸਿਓ ਵੀ ਕਿਹੜਾ ਟੌਪਿਕ ਤੁਹਾਨੂੰ ਬੈਸਟ ਲੱਗਦਾ। ਤੁਸੀਂ ਸੁਝਾਅ ਵੀ ਦੇ ਸਕਦੇ ਹੋ, ਕਮੈਂਟ ਦੱਸ ਸਕਦੇ ਹੋ ਵੀ ਜਿੱਦਾਂ ਖੇਡਾਂ ਦਾ, ਪੋਲੀਟਿਕਸ ਦਾ, ਰਾਜਨੀਤੀ ਦੀਆਂ ਗੱਲਾਂ ਕਰਦੇ ਹਾਂ। ਜਿੱਦਾਂ ਆਪਾਂ ਅੱਜ ਹਰਮੀਤ ਸਿੰਘ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਚੋਂ ਤਰਨਤਾਰਨ ਜ਼ਮੀਨੀ ਚੋਂ ਵੱਡੇ ਪੱਧਰ ਬਤਾਲੀ ਹਜ਼ਾਰ ਸਾਢੇ ਛੇ ਸੌ ਵੋਟ ਤੋਂ ਜਿੱਤਿਆ ਵਾ। ਤੇ ਦਾਸ ਤੁਹਾਡਾ ਛੋਟਾ ਵੀਰ ਨੌ ਲੱਖੀ ਪੱਟੀ ਤੋਂ ਬਿਲੋਂਗ ਕਰਦਾ, ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ, ਚਰਚਾ, ਡਿਬੇਟ, ਕੋਈ ਡੇਲੀ ਪੋਸਟ ਪਾਉਂਦੇ ਰਹਿੰਦੇ ਹਾਂ। ਤੇ ਅੱਜ ਆਪਣਾ ਮੁੱਦਾ ਇੱਕ ਦੋ ਟੌਪਿਕ ਆਪਾਂ ਅੱਜ ਗੱਲ ਸ਼ੇਅਰ ਕਰਾਂਗੇ। ਅੱਜ ਆਪਣਾ ਸ਼ੇਅਰ ਆ ਵੀ ਜਿਹੜਾ ਆਮ ਪਾਰਟੀ ਬੜੇ ਜਿਹੜੀ ਆਮ ਪਾਰਟੀ ਜਿਹੜੀ ਤਰਨਤਾਰਨ ਜ਼ਮੀਨੀ ਚੋਣ ਤੋਂ ਬੜੇ ਵੱਡੇ ਪੱਧਰ ਤੇ ਹਰਮੀਤ ਸਿੰਘ ਸੰਧੂ, ਜਿਹੜਾ ਹਰਮੀਤ ਸਿੰਘ ਸੰਧੂ ਬਾਰੇ ਅੱਜ ਆਪਾਂ ਗੱਲਬਾਤ, ਖੁੱਲ੍ਹੀ ਚਰਚਾ, ਡਿਬੇਟ, ਆਪਾਂ ਖੁੱਲ੍ਹੀ ਟੌਪਿਕ ਕਰਾਂਗੇ ਇਕੱਲਾ ਹਰਮੀਤ ਸਿੰਘ ਤੇ, ਕਿਉਂਕਿ ਜਿਹੜਾ ਹਰਮੀਤ ਸਿੰਘ ਆ ਇਹ ਪਹਿਲਾਂ ਵੀ ਦੋ ਤਿੰਨ ਵਾਰੀ ਐਮ ਐਲ ਏ ਰਿਹਾ। ਕਿਉਂਕਿ ਗੱਲ ਗੱਲ ਪਤਾ ਕੀ ਆ, ਜਿਹੜਾ ਬੰਦਾ ਦੋ ਤਿੰਨ ਵਾਰੀ ਐਮ ਐਲ ਏ, ਉਹਦਾ ਐਕਸਪੀਰੀਅੰਸ, ਤਜਰਬਾ, ਐਕਸਪਰਟ, ਉਹਨਾਂ ਸਪੈਸ਼ਲਿਸਟ ਹੋ ਜਾਂਦਾ, ਜਿੱਦਾਂ ਡਾਕਟਰ ਸਪੈਸ਼ਲਿਸਟ ਹੁੰਦੇ ਆ। ਹਰਮੀਤ ਸਿੰਘ ਸਮਝ ਲਓ ਵੀ ਦੋ ਤਿੰਨ ਸਾਲ ਉਹਨੂੰ ਪਹਿਲਾਂ ਉਹਨੇ ਅਕਾਲੀ ਦਲਾਂ ਨਾਲੋਂ ਵੀ ਉਹਨੇ ਲੜਿਆ ਵਾ, ਤੇ ਇਸ ਕਰਕੇ ਉਹਨੂੰ ਪਤਾ ਵੀ ਕਿੱਥੋਂ ਵੋਟ ਚੱਕਣੀ ਆ, ਕਿੱਥੋਂ ਨਹੀਂ ਚੱਕਣੀ, ਕਿਵੇਂ ਚੱਕਣੀ, ਕਿਉਂਕਿ ਸਰਪੰਚ, ਨੰਬਰਦਾਰ, ਪੰਚਾਇਤੀ, ਬਲਾਕ ਸੰਮਤੀ ਸਾਰੇ ਉਹਦੇ ਨਾਲ ਐਡਜਸਟ ਹੋਏ ਹੁੰਦੇ ਆ, ਐਡ ਹੋਏ ਹੁੰਦੇ ਆ। ਉਹਨੂੰ ਪਤਾ ਵੀ ਆੜ੍ਹਤੀਏ ਕਿੱਦਾਂ ਵੋਟ ਲੈਣੀ ਆ, ਆਪਾਂ ਕਿਹੜੇ ਪਿੰਡੋਂ ਕਿਵੇਂ ਵੋਟ ਲੈਣੀ, ਜੱਟਾਂ ਦੀ ਕਿਵੇਂ ਲੈਣੀ, S C, B C, general ਦੀ ਵੋਟ ਕਿਵੇਂ ਇਕੱਠਾ ਕਰਨੀ, ਕਿਉਂਕਿ ਕਿਉਂਕਿ ਉਹਦਾ ਲਿੰਕ ਜੁੜਿਆ ਵਾ। ਹੁਣ ਵੇਖੋ, ਤਿੰਨ ਵਾਰੀ ਜਿਹੜਾ ਬੰਦਾ ਐਮ ਐਲ ਏ ਰਹਿ ਗਿਆ ਹੋਵੇ, ਉਹ ਮਤਲਬ ਮੰਨ ਲਓ ਵੀ ਉਹਨੇ ਜੇ ਪਾਰਟੀ ਵੀ ਚੇਂਜ, ਜਿਹੜੇ ਬੰਦੇ ਉਹਦੇ ਨਾਲ ਜੁੜੇ ਆ ਨਾ, ਜੇ ਉਹ ਪਾਰਟੀ ਵੀ ਚੇਂਜ ਕਰਦਾ, ਫਿਰ ਉਹਦੇ ਨਾਲ ਹੀ ਉਹਨਾਂ ਬੰਦੇ ਜੁੜ ਜੁੜੇ ਆ ਤੇ ਉਹ ਬੰਦੇ ਪਾਰਟੀ ਚੇਂਜ ਵੀ ਕਰ ਸਕਦੇ ਆ, ਕਿਉਂਕਿ ਉਹਨਾਂ ਕੰਮ ਲਏ ਆ। ਹੁਣ ਵੇਖੋ, ਕੋਈ ਸੜਕ ਬਣਾਉਣੀ ਜਾਂ ਸੀਵਰੇਜ, ਕੋਈ ਲੋਕ ਟਾਇਲ ਜਾਂ ਮੜੀਆਂ ਬਣਾਉਣੀਆਂ, ਮੜੀਆਂ ਜਾਂ ਗਰਾਊਂਡ ਬਣਾਉਣੀ ਜਾਂ ਸ਼ਮਸ਼ਾਨ ਘਾਟ ਜਾਂ ਛੱਪੜ ਦਾ ਕੰਮ, ਕੋਈ ਗਰਾਊਂਡ ਬਣਾਉਣੀ ਆ, ਕਿਉਂਕਿ ਜਿਨ੍ਹਾਂ ਬੰਦਿਆਂ ਨੇ ਹਰਮੀਤ ਤੋਂ ਕੰਮ ਲਿਆ ਤਰਨ ਤਾਰਨ, ਉਹੀ ਬੰਦੇ ਉਹਦੇ ਨਾਲ ਜੁੜੇ ਸੀ ਤੇ ਉਹ ਬੰਦਿਆਂ ਨੇ ਉਹਦੇ ਨਾਲ ਪਾਰਟੀ ਚੇਂਜ ਕਰਕੇ ਉਹਨੂੰ ਵੋਟਾਂ ਪਾਈਆਂ। ਵੇਖੋ, ਹੁਣ ਅਕਾਲੀ ਦਲਾਂ ਦੂਜੇ ਨੰਬਰ 'ਤੇ ਰਹੀ, ਜਿਹੜੀ ਮਤਲਬ ਤੀਹ ਬੱਤੀ ਹਜ਼ਾਰ ਵੋਟ ਲਈ ਸੁਖਜਿੰਦਰ ਸੁਖਵਿੰਦਰ ਕੌਰ ਰੰਧਾਵਾ, ਜਿਹੜੇ ਅਕਾਲੀ ਦਲਾਂ ਨੂੰ ਧਰਮ ਪਤਨੀ ਧਰਮ ਫੌਜੀ ਲੈ, ਉਹ ਦੂਜੇ ਨੰਬਰ 'ਤੇ ਰਹੇ ਆ। ਤੇ ਜਿੱਥੇ ਆਪਾਂ ਨੂੰ ਜ਼ਿਆਦਾ ਭਰੋਸਾ ਸੀ, ਜਿੱਥੇ ਆਪਾਂ ਨੂੰ ਜ਼ਿਆਦਾ ਭਰੋਸਾ ਸੀ, ਉਹ ਜਿਹੜੇ ਆਜ਼ਾਦ ਉਮੀਦਵਾਰ ਖਲੋਤੇ ਸੀ, ਇਹ ਮਨਦੀਪ ਸਿੰਘ ਖਾਲਸਾ, ਜਿਹੜੇ ਸੰਦੀਪ ਸਿੰਘ ਸੰਨੀ ਦੇ ਭਰਾਤਾ ਜੀ ਖਲੋਤੇ ਸੀ, ਉਹਨਾਂ ਨੂੰ ਉੱਨੀ ਵੀਹ ਹਜ਼ਾਰ ਦੇ ਲਾਗ ਉੱਨੀ ਵੀਹ ਹਜ਼ਾਰ ਵੋਟ ਪਈ ਆ। ਤੇ ਸਾਡੇ ਦਿਲ 'ਚ ਬੜਾ ਥੋੜ੍ਹਾ ਦਿਲ ਟੁੱਟਾ ਵੀ ਆ। ਗੱਲ ਇਹ ਆ ਵੀ ਕਿਉਂਕਿ ਪੰਥਕ ਸੀਟ ਸੀ, ਕਿਉਂਕਿ ਉਹਦੇ ਭਰਾ ਨੇ ਸੰਦੀਪ ਸਿੰਘ ਸੰਨੀ ਨੇ ਛੁਰੀ ਨੂੰ ਮਾਰਿਆ ਸੀ, ਜੋ ਗਲਤ ਸ਼ਬਦ ਬੋਲਦਾ ਸੀ ਸਿੱਖਾਂ ਬਾਰੇ। ਪਰ ਵੇਖੋ, ਇਹ ਤਾਂ ਗੱਲ ਇਹ ਆ ਵੀ ਕਈ ਆਂਦੇ ਵੀ ਪਾਵਰ ਸੀ ਬੰਦੇ, ਮਤਲਬ ਪਾਵਰ ਹੁੰਦੀ ਜਿਹੜੀ ਮੌਜੂਦਾ ਸਰਕਾਰ, ਪ੍ਰੈਜ਼ੈਂਟ ਸਰਕਾਰ ਜਿਹੜੀ ਹੁੰਦੀ ਉਹ ਤੋਂ ਪਾਵਰ ਬੜੀ ਵੱਡੀ ਹੁੰਦੀ ਹੈ। ਪਰ ਮੈਂ ਜਿੱਥੋਂ ਤੱਕ ਦਾਸ ਨੂੰ ਤਜਰਬਾ, ਐਕਸਪੀਰੀਅੰਸ ਆ, ਕਿਉਂਕਿ ਹਰਮੀਤ ਪਹਿਲਾਂ ਐਮ ਐਲ ਏ ਰਿਹਾ, ਇਸ ਕਰਕੇ ਉਹ ਖਾਸ ਹੋ ਗਿਆ। ਮੌਜੂਦਾ ਸਰਕਾਰ ਚਲੋ ਪਾਵਰ ਹੁੰਦੀ ਆ, ਪਰ ਜਿਹੜੇ ਉਹਨਾਂ ਨਾਲ ਬੰਦੇ ਪਹਿਲਾਂ ਲਿੰਕ ਜੁੜਿਆ ਨਾ, ਉਹ ਉਹਨਾਂ ਦਾ ਬੜਾ ਵੱਡਾ ਸਾਥ ਦੇ ਕੇ। ਕਿੱਦਾਂ ਹੁਣ ਮਤਲਬ ਲਾ ਲਓ ਹਿਸਾਬ, ਚੁਤਾਲੀ ਚੁਤਾਲੀ ਜਾਂ ਪੰਤਾਲੀ ਜਾਂ ਪੰਜਾਹ ਪਿੰਡ ਆ ਤਰਨਤਾਰਨ ਜ਼ਿਲ੍ਹੇ ਦੇ, ਤੁਸੀਂ ਵੇਖ ਸਕਦੇ ਹੋ, ਸੁਰ ਸਿੰਘ ਹੋ ਗਿਆ, ਗੱਗੋ ਬੂਹਾ ਹੋ ਗਿਆ, ਸੋਹਲ ਹੋ ਗਿਆ, ਜੀਓ ਬਾਲਾ ਹੋ ਗਿਆ, ਵੱਡੇ ਵੱਡੇ ਜਿਹੜੇ ਪੰਜ ਵੱਡੇ ਜਿਹੜੇ ਤਰਨ ਤਾਰਨ ਦੇ ਲਾਗੇ ਛਾਗੇ ਪਿੰਡ ਆ, ਉਹ ਪਹਿਲਾਂ ਹੀ ਜੁੜੇ ਉਹਦੇ ਨਾਲ, ਕਿਉਂਕਿ ਜਿਹੜਾ ਬੰਦਾ ਨਵਾਂ ਖਲੋਊਗਾ ਉਹਨੇ ਨਵੀਂ ਯਾਰੀ ਪਾਉਣੀ। ਜਿੱਦਾਂ ਹੁਣ ਯਾਰ ਦੋਸਤ ਜਿਨ੍ਹਾਂ ਦੇ ਪੁਰਾਣੇ, ਉਹਨਾਂ ਪੁਰਾਣੇ ਆ, ਪੁਰਾਣੇ ਪੁਰਾਣੇ ਹੀ ਰਹਿਣਾ ਵਾ। ਇਸ ਕਰਕੇ ਹੁਣ ਵੇਖੋ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਅਕਾਲੀ ਦਲਾਂ ਨੂੰ ਕਿੰਨੀ ਵੋਟ ਪੈ ਗਈ ਉਹਨਾਂ ਨੂੰ ਵੀ ਤੀਹ ਹਜ਼ਾਰ, ਬਾਰਾਂ ਹਜ਼ਾਰ ਪਲੱਸ ਵੋਟ 'ਤੇ ਜਿੱਤਿਆ ਵਾ ਆਪਣਾ ਹਰਮੀਤ ਸਿੰਘ ਸੰਧੂ, ਜਿਹੜਾ ਅਕਾਲੀ ਦਲਾਂ ਤੋਂ ਟਰਾਂਸਫਰ ਹੋ ਕੇ ਆਮ ਪਾਰਟੀ 'ਚ ਨੂੰ ਟਿਕਟ ਮਿਲੀ ਆ। ਪਰ ਇਹ ਆ ਵੀ ਇੱਕ ਸਾਲ ਲਈ ਐਮ ਐਲ ਏ ਬਣਿਆ, ਇੱਕ ਸਾਲ ਲਈ ਹੁੰਦੇ। ਦੋ ਹਜ਼ਾਰ ਸਤਾਈ 'ਚ ਫੇਰ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਪੰਜਾਂ ਸਾਲਾਂ ਦੀਆਂ, ਦੋ ਹਜ਼ਾਰ ਸਤਾਈ 'ਚ ਉਹ ਫੇਰ ਇੱਕ ਸੌ ਸਤਾਰਾਂ ਐਮ ਐਲ ਏ ਨੇ ਇੱਕ ਸੌ ਸਤਾਰਾਂ ਐਮ ਐਲ ਏ ਲੜਨੀਆਂ, ਜਿੱਦਾਂ ਹੁਣ ਐਰਕੀ ਬਾਨਵੇਂ ਐਮ ਐਲ ਏ ਬਣੇ ਆ। ਇਸ ਕਰਕੇ ਕਿਉਂਕਿ ਹਰਮੀਤ ਸਿੰਘ ਸੰਧੂ ਨੂੰ ਬੜਾ ਫਾਇਦਾ ਹੋਊਗਾ, ਜਿਹੜਾ ਹੁਣ ਸਾਲ ਫੇਰ ਉਹਨੇ ਨਵੇਂ ਜੋੜਨੇ ਲੋਕ, ਨਵੇਂ ਜਿਹੜੇ ਸਰਪੰਚ ਬਣਾਉਣੇ, ਨਵੇਂ ਨੰਬਰਦਾਰ ਬਣਾਉਣੇ, ਫੇਰ ਉਹਦਾ ਲਿੰਕ, ਕਿਉਂਕਿ ਤੀਜੀ ਚੌਥੀ ਜਿਹੜਾ ਐਮ ਐਲ ਏ ਬਣ ਗਿਆ, ਐਕਸਪੀਰੀਅੰਸ ਵੇਖੋ, ਤਜਰਬਾ। ਹੁਣ ਵੇਖੋ ਕਈਆਂ ਬੰਦਿਆਂ ਨੇ ਪੀਏ ਨਾਲ ਹੁੰਦੇ ਜਿਹੜੇ ਐਮ ਐਲ ਏ, ਕੈਬਨਿਟ ਮੰਤਰੀ ਜਿਨ੍ਹਾਂ ਦੇ ਪੀਏ ਨਾਲ ਉਹ ਗਾਂਹ, ਕਿਉਂਕਿ ਜਿਹੜਾ ਪੀਏ ਨਾ, ਪੀਏ ਤੋਂ ਜ਼ਿਆਦਾ ਮਤਲਬ ਜਿਹੜੀ ਫਾਈਲ ਹੋਣੀ ਪੀਏ ਨੇ ਸੰਭਾਲਣਾ, ਜੋ ਵੀ ਕੰਮ ਪੀਏ ਦੇ ਥਰੂ ਕੰਮ ਜਾਣਾ, ਕਿਉਂਕਿ ਪੀਏ ਨੂੰ ਤਜਰਬਾ ਜ਼ਿਆਦਾ ਹੁੰਦਾ। ਇਸ ਕਰਕੇ ਕਈ ਲੋਕ ਜਿਹੜੇ ਪੀਏ ਰਹਿ ਪੀਏ ਲੈ ਕੇ, ਕਿਉਂਕਿ ਜਿਹੜੇ ਸਾਬਕਾ ਐਮ ਐਲ ਏ ਹੁੰਦੇ ਨਾ, ਉਹ ਪੀਏ ਜਿਹਨੇ ਹੁੰਦੇ ਨਾ, ਉਹ ਪੀਏ ਨੂੰ ਗੱਲ ਟਿਕਟ ਮਿਲ ਜਾਣੀ, ਕਿਉਂਕਿ ਤਜਰਬਾ ਐਕਸਪੀਰੀਅੰਸ ਵਿੱਚ ਐਕਸਪੀਰੀਅੰਸ ਬੋਲਦਾ, ਜਿਹੜੀ ਰਾਜਨੀਤੀ ਪੋਲੀਟਿਕਸ ਤਜਰਬਾ ਹੁੰਦਾ ਵੀ ਕਿੱਦਾਂ ਗੱਲਬਾਤ ਕਰਨੀ, ਕਿੱਦਾਂ ਵਿਚਾਰ ਵਟਾਂਦਰਾ ਕਰਨੇ। ਕਿਉਂਕਿ ਦਾਸ ਨੂੰ ਵੀ ਸ਼ੌਂਕ ਪੋਲੀਟਿਕਸ ਰਾਜਨੀਤੀ ਦਾ, ਪਰ ਇਹ ਆ ਵੀ ਮੈਂ ਵੀ ਆਜ਼ਾਦ ਖਲੋ ਜਾਣਾ। ਮੈਨੂੰ ਜਿੱਦਾਂ ਨੀਟੂ ਸ਼ਟਰ ਵਾਲੇ ਦੀ ਆਪਾਂ ਗੱਲ ਕਰ ਲਈਏ, ਉਹਨੂੰ ਵੇਖੋ ਉਹਨੇ ਤੀਹ ਹਜ਼ਾਰ ਕਮੇਟੀ ਚੁੱਕ ਕੇ ਯਾਰ ਕਿ ਤੇਰਾਂ ਵਾਰੀ ਉਹਨੇ ਸੀਟਾਂ ਲੜੀਆਂ, ਤੇਰਾਂ ਵਾਰੀ ਤਰਨ ਤਾਰਨ ਤੋਂ ਵੀ ਘੱਟੋ ਘੱਟ ਉਹਨੂੰ ਚਾਰ ਸਾਢੇ ਚਾਰ ਸੌ ਵੋਟ ਪਈ ਹੈ, ਜਿਸ ਹਿਸਾਬ ਨਾਲ ਉਹਨੇ ਇੰਟਰਵਿਊ ਦਿੱਤੀ ਹੈ ਆਪਣੇ ਮਾਈ ਭਾਗੋ ਤਰਨ ਤਾਰਨ ਕਾਲਜ, ਉੱਥੇ ਆਪਣੀ ਚੋਣ ਸਾਰੀ ਕਮਿਸ਼ਨ ਉੱਥੇ ਹੀ ਈ ਵੀ ਐਮ ਮਸ਼ੀਨਾਂ ਹੁੰਦੀਆਂ, ਉੱਥੇ ਕਿਸਮਤ ਕੈਦ ਹੁੰਦੀ, ਉੱਥੇ ਹੀ ਗਿਣਤੀ ਹੋਈ ਕੱਲ੍ਹ। ਨੀਟੂ ਸ਼ਟਰਾਂ ਵਾਲਾ ਵੇਖੋ ਉਹਦਾ ਕਿੰਨਾ ਮਤਲਬ, ਚਲੋ ਮੰਨਦੇ ਹਾਂ ਤੇਰਾਂ ਵਾਰ ਉਹਨੇ ਚੋਣ ਲੜੀ ਆ, ਭਾਵੇਂ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਜਿੱਥੋਂ ਮਰਜ਼ੀ ਖਲੋ ਜਾਂਦਾ, ਕਿਉਂਕਿ ਉਹਦਾ ਤਜਰਬਾ ਐਕਸਪਰਟ, ਉਹ ਐਕਸਪੀਰੀਅੰਸ ਲੈਣ ਦਾ। ਚਲੋ ਵੱਖਰੀ ਗੱਲ ਹਾਰ ਜਿੱਤ ਬਣੀ ਆ, ਇੱਕ ਪਹਿਲਵਾਨ ਜਿੱਤਦਾ ਹੁੰਦਾ, ਇੱਕ ਪਹਿਲਵਾਨ ਨੇ ਮਤਲਬ ਹਾਰਨਾ ਹੀ ਹੁੰਦਾ, ਪਰ ਨੀਟੂ ਸ਼ਟਰ ਵਾਲੇ ਦਾ ਮੈਂ ਇੱਕ ਚੀਜ਼ ਵੇਖੀ ਆ ਵੀ ਉਹ ਐਕਸਪਰਟ ਬਣੀ ਜਾਂਦਾ, ਐਕਸਪੀਰੀਅੰਸ ਤਜਰਬਾ ਆਈ ਜਾਂਦਾ। ਜਿੱਦਾਂ ਹੁਣ ਕੋਈ ਫੇਮਸ ਕਲਾਕਾਰ ਅਕਸ਼ੇ ਕੁਮਾਰ, ਸਲਮਾਨ ਖਾਨ, ਇੱਦਾਂ ਤਜਰਬਾ ਉਹ ਅੱਖਾਂ 'ਚ ਆਈ ਜਾਂਦਾ, ਮਤਲਬ ਲੈਜੈਂਡ ਬੰਦਾ ਹੋ ਗਿਆ। ਜਿੱਦਾਂ ਮਤਲਬ ਗੱਲਬਾਤ ਕਰਨ ਦਾ ਤਰੀਕਾ ਉਹ ਆਂਦਾ ਵੀ ਉਹਨੂੰ ਇਹ ਆ ਵੀ ਉਹਦੇ ਪਿੱਛੇ ਕੋਈ ਪਾਵਰ ਨਹੀਂ, ਕੋਈ ਆਜ਼ਾਦ ਖਲੋ ਜਾਂਦਾ ਵਾ, ਕਈ ਵਾਰੀ ਕਮੇਟੀ ਪੈਸੇ ਚੁੱਕ ਕੇ ਚੁੱਕ ਖਲੋ ਜਾਂਦਾ ਵਾ, ਕਈ ਵਾਰੀ ਉਹ ਗ- ਗਾਣੇ ਬੋਲਣ ਲੱਗ ਪੈਂਦਾ, ਕਿਉਂਕਿ ਬੜਾ ਵਧੀਆ ਲੱਗਦਾ ਨੀਟੂ ਸ਼ਟਰ ਵਾਲਾ। ਉਹ ਆਂਦਾ ਵੀ ਮੈਂ ਕੰਮ ਕਰਨਾ, ਤਜਰਬਾ ਮੈਨੂੰ ਕੰਮ, ਇੱਕ ਵਾਰੀ ਮੈਨੂੰ ਰਾਜਨੀਤੀ 'ਚ ਮੈਂ ਤਾਂ ਨਾ ਮੈਨੂੰ ਸ਼ੌਂਕ ਆ ਵੀ ਕਿਸੇ ਦੀ ਸੇਵਾ ਕਰਨੀ, ਹੋਸਪਿਟਲ ਖੋਲ੍ਹਦੇ ਨੇ, ਕਾਲਜ, ਯੂਨੀਵਰਸਿਟੀਆਂ, ਨਰਸਿੰਗ ਕਾਲਜ ਖੋਲ੍ਹਣੇ, ਉਹ ਇਹ ਚੀਜ਼ ਆਂਦਾ। ਉਹਦੀ ਇੰਟਰਵਿਊ ਕੱਲ੍ਹ ਹੀ ਸੁਣੀ, ਬੜਾ ਵਧੀਆ ਬੰਦਾ ਉਹ ਆਂਦਾ ਰਾਜਨੀਤੀ 'ਚ ਮੈਂ ਤਾਂ ਨਾ ਲੋਕਾਂ ਦੇ ਕੰਮ ਕਰਨੇ, ਹੈਲਥ ਬਣਾਉਣੇ, ਹੋਸਪਿਟਲ ਬਣਾਉਣੇ, ਸਕੂਲ, ਕਾਲਜ, ਯੂਨੀਵਰਸਿਟੀਆਂ ਬਣਾਉਣੀਆਂ, ਗਰਾਊਂਡਾਂ ਬਣਾਉਣੀਆਂ, ਹੈ ਨਾ, ਸੜਕਾਂ ਸਾਂਭ ਸੰਭਾਲ ਜਿਹੜੇ ਵੀ ਸਾਰੇ ਕੰਮ ਕਰਨੇ, ਬੜੀ ਵਧੀਆ। ਮੈਂ ਤਾਂ ਨਾ ਵੀ ਰੱਬ ਨਾ ਕਰੇ ਤੇਰਾਂ ਵਾਰ ਉਹ ਸੀਟਾਂ ਤੇਰਾਂ ਵਾਰੀ ਖਲੋਤਾ ਲਾ ਲਓ ਹਿਸਾਬ, ਤੇਰਾਂ ਵਾਰੀ ਕਿੰਨਾ ਐਕਸਪੀਰੀਅੰਸ ਹੋ ਜਾਂਦਾ। ਹੁਣ ਇੱਕ ਟੋਪਿਕ ਜਿੱਦਾਂ ਗੁਰੂ ਨਾਨਕ ਦੇਵ ਜੀ ਦਾ ਐਸੇ ਜਾਂ ਕੋਈ ਵੀ ਐਸੇ ਨੂੰ ਆਪਾਂ ਬਾਰ ਬਾਰ ਡੇਲੀ ਕੰਟੀਨਿਊ ਜਿੱਦਾਂ ਬੋਲਦੇ ਰਹਿੰਦੇ, ਜਿੱਦਾਂ ਇੰਗਲਿਸ਼ ਬੰਦਾ ਸਿੱਖਦਾ, ਡੇਲੀ ਉਹ ਬੋਲਦਾ ਰਹੇ ਬੋਲਦਾ ਰਹੇ ਤਾਂ ਐਕਸਪੀਰੀਅੰਸ ਕਿੰਨਾ ਵੱਧ ਜਾਂਦਾ। ਇਸ ਕਰਕੇ ਹਰਮੀਤ ਸਿੰਘ ਦੀ ਆਪਾਂ ਤਾਂ ਗੱਲ ਟੋਪਿਕ ਬਣਾਇਆ ਵੀ ਹਰਮੀਤ ਸਿੰਘ ਬੰਦਾ ਜਿਹੜਾ ਉਹਨੂੰ ਗੱਲਬਾਤ ਕਰਨ ਦਾ ਵੀ ਤਜਰਬਾ, ਕਿਉਂਕਿ ਪੁਰਾਣੇ ਜਿਹੜੇ ਹੁਣ ਵੇਖੋ ਉਹਦੀ ਉਮਰ ਮੇਰੇ ਹਿਸਾਬ ਨਾਲ ਸੱਠ ਪੈਂਹਠ ਸਾਲ ਉਮਰ ਆ ਹਰਮੀਤ ਸਿੰਘ, ਕਿਉਂਕਿ ਅਕਾਲੀ ਦਲਾਂ ਤੋਂ ਟਰਾਂ ਕਿਉਂਕਿ ਅਕਾਲੀ ਦਲ 'ਚ ਪਹਿਲਾਂ ਰਿਹਾ ਜਿਹੜੇ ਇੱਕ ਦੋ ਐਮ ਐਲ ਏ ਬਣਿਆ ਜਿਹੜਾ।
ਕਿਉਂਕਿ ਜਿਹੜਾ ਬੰਦਾ ਅਕਾਲੀ ਦਲਾਂ 'ਚੋਂ ਟਰਾਂਸਫਰ ਹੋ ਕੇ ਜਾਂਦਾ, ਕਿਉਂਕਿ ਬਾਦਲ ਦੇ ਬਹੁਤ ਨਜ਼ੀ- ਨਜ਼ਦੀਕੀ ਬੰਦਾ ਸੀ, ਉਹ ਕਲੋਜ਼ ਬੰਦਾ ਸੀ। ਕੋਈ ਵੀ ਕੰਮ ਕਰਨਾ ਬਾਦਲ ਤੋਂ ਸਲਾਹ ਲੈ ਕੇ ਕਰਨਾ, ਕਿਉਂਕਿ ਵੇਖੋ ਕਿੰਨਾ ਤਜਰਬਾ ਉਹ ਬੰਦੇ ਕੋਲ ਹਰਮੀਤ ਸਿੰਘ, ਤੇ ਬਤਾਲੀ ਹਜ਼ਾਰ ਛੇ ਸੌ ਵੋਟ ਲੈ ਗਿਆ। ਵੇਖੋ ਟੌਪ ਤੇ ਇੱਕ ਨੰਬਰ ਤੇ ਆਇਆ ਪਹਿਲਾਂ, ਕਿਉਂਕਿ ਸੋਲਾਂ ਰਾਊਂਡ ਹੁੰਦੇ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਸੋਲਾਂ ਰਾਊਂਡ ਹੁੰਦੇ ਆ, ਕਦੀ ਅੱਗੇ ਕਦੀ ਪਿੱਛੇ, ਕਦੀ ਸ਼੍ਰੋਮਣੀ ਅਕਾਲੀ ਦਲ ਅੱਗੇ, ਕਦੀ ਵੇਖੋ ਹੁਣ ਬੀਜੇਪੀ ਨੂੰ ਵੀ ਮੇਰੇ ਹਿਸਾਬ ਨਾਲ ਦਸ ਬਾਰਾਂ ਹਜ਼ਾਰ ਵੋਟ ਪਈ, ਆਪਣਾ ਵੀਹ ਬਾਈ ਹਜ਼ਾਰ ਵੋਟ ਆਪਣੇ ਮਨਦੀਪ ਸਿੰਘ ਖਾਲਸਾ ਨੂੰ ਪਈ, ਜਿਹੜੇ ਜਿਹੜੇ ਸੰਦੀਪ ਸਿੰਘ ਸੰਨੀ ਦੇ ਭਰਾ ਸੀ। ਵੇਖੋ ਚਲੋ ਐਰਕੀ ਆਂਦੇ ਨੇ ਤਰਨ ਤਾਰਨ ਜਿੱਦਾਂ ਮਤਲਬ ਅੰਮ੍ਰਿਤਪਾਲ ਦੀ ਹਵਾ ਚੱਲੀ ਸੀ, ਪਰ ਇਸ ਵਾਰ ਤੁਹਾਨੂੰ ਪਤਾ ਹੀ ਆ ਵੀ ਹਰਮੀਤ ਸਿੰਘ ਵੱਡੇ ਪੱਧਰ ਤੇ ਜਿੱਤਿਆ ਵਾ, ਕਿਉਂਕਿ ਇੱਕ ਸਾਲ ਲਈ ਐਮ ਐਲ ਏ ਬਣਨਾ ਵਾ। ਤੇ ਸਾਡੀ ਬੇਨਤੀ ਆ ਵੀ ਜਿਹੜਾ ਦੋ ਹਜ਼ਾਰ ਸਤਾਈ 'ਚ ਆ ਉਹ ਜਿਹੜੇ ਵੀ ਬੰਦੇ ਮਤਲਬ ਬੀਜੇਪੀ, ਕਾਂਗਰਸ, ਅਕਾਲੀ ਖਲੋਤੇ ਸੀ, ਉਹਨਾਂ ਨੂੰ ਫੇਰ ਮੌਕਾ ਮਿਲੂਗਾ, ਫੇਰ ਨਵਾਂ ਕੰਮ ਜੁੜੋ, ਫੇਰ ਲੋਕਾਂ ਦੇ ਵਿੱਚ ਵਟਾਂਦਰਾ ਕਰੋ। ਇਸ ਕਰਕੇ ਸਾਡੀ ਬੇਨਤੀ, ਕੋਈ ਅਪਸ਼ਬਦ ਬੋਲਿਆ ਮਾਫ ਕਰ ਦਿਓ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।